ਸਾਡਾ ਖੇਤ ਫਾਰਮ ਪਾਇਆ ਜੀ, ਪੋਲਟਰੀ ਫਾਰਮ 5000 ਚੂਚੇ ਦਾ ਜੀ। ਇਹਦੇ ਵਿੱਚੋਂ ਅੱਧਾ ਫਾਰਮ ਗਿਆ ਜੀ। ਭਾਰੀ ਮੀਂਹ ਤੇ ਤੂਫਾਨ ਦੇ ਨਾਲ ਛੱਤ ਡਿੱਗ ਪਈ, ਛੱਤ ਦੇ ਉੱਪਰ ਵੀ ਕੁਝ ਨਹੀਂ ਬਚਿਆ ਜੀ।
ਕਿੰਨੇ ਕੁ ਚੂਚੇ ਜਿਹੜੇ ਮਰ ਗਏ ਅੱਜ?
ਟੂਟਾ 2000 2500 ਤਾਂ ਦਬ ਗਿਆ ਜੀ ਵਿੱਚ।
ਫਿਰ ਹੁਣ ਉਹਨਾਂ ਨੂੰ ਕੱਢਿਆ ਜਾ ਰਿਹਾ ਵਾ?
ਕੱਢਿਆ ਜਾ ਰਿਹਾ ਜੀ ਉਹਨਾਂ ਨੂੰ, ਵਿੱਚ ਮਰੇ ਨਿਕਲੀ ਜਾਂਦੇ ਨੇ ਜੀ ਸਾਰੀ। ਜਿਉਂਦਾ ਜਿਹੜਾ ਕੋਈ ਜਿਉਂਦਾ ਨਿਕਲਦਾ, ਕਿਸੇ ਦੀ ਲੱਤ ਵੱਢ ਰਹੀ ਹੈ ਜੀ, ਕਿਸੇ ਦਾ ਕੁਛ।
ਭਾਂਡੇ ਭੂੰਡੇ, ਗਾਡਰ ਸਭ ਕੁਝ ਟੁੱਟ ਗਿਆ ਜੀ ਤੇ ਹੁਣ ਅਸੀਂ ਉਦੋਂ ਦੀ ਲੱਗ ਰਹੇ ਹਾਂ ਇਹਨਾਂ ਨਾਲ ਕੱਢਣ। ਜਿਹੜਾ ਕੋਈ ਬੱਚਾ ਜਿਉਂਦਾ ਹੁੰਦਾ, ਜ਼ਿਆਦਾਤਰ ਮਰੀ ਨਿਕਲ ਰਹੇ ਨੇ ਨੀਚੇ। ਨੁਕਸਾਨ ਬਹੁਤ ਜ਼ਿਆਦਾ ਜੀ ਇਹਨਾਂ ਦਾ, ਗਰੀਬ ਬੰਦੇ ਨੇ ਇਹ।
ਹਾਂਜੀ, ਕੀ ਨਾਮ ਹੈ ਜੀ?
ਹਾਕਮ ਸਿੰਘ ਜੀ।
ਹਾਕਮ ਸਿੰਘ, ਕਿਹੜਾ ਪਿੰਡ ਹੈ, ਕਿਵੇਂ ਹਾਦਸਾ ਹੋਇਆ, ਸਾਰੀ ਜਾਣਕਾਰੀ ਦਿਓ, ਕਿੰਨਾ ਕੁ ਨੁਕਸਾਨ ਹੈ?
ਪਿੰਡ ਗੋਬਿੰਦਪੁਰਾ ਜਮਾਰ ਵਾਲਾ ਜੀ। ਸਾਡਾ ਖੇਤ ਫਾਰਮ ਪਾਇਆ ਜੀ, ਪੋਲਟਰੀ ਫਾਰਮ 5000 ਚੂਚੇ ਦਾ ਜੀ। ਇਹਦੇ ਵਿੱਚੋਂ ਅੱਧਾ ਫਾਰਮ ਗਿਆ ਜੀ। ਭਾਰੀ ਮੀਂਹ ਤੇ ਤੂਫਾਨ ਦੇ ਨਾਲ ਛੱਤ ਡਿੱਗ ਪਈ, ਛੱਤ ਦੇ ਉੱਪਰ ਵੀ ਕੁਝ ਨਹੀਂ ਬਚਿਆ ਜੀ। ਟੋਟਲ ਸਾਡਾ 10 11 8-10 ਲੱਖ ਦਾ ਨੁਕਸਾਨ ਹੈ ਜੀ ਸਾਡਾ।
ਕਿੰਨੇ ਕੁ ਚੂਚੇ ਜਿਹੜੇ ਮਰ ਗਏ ਅੱਜ?
ਟੂਟਾ 2000 2500 ਤਾਂ ਦਬ ਗਿਆ ਜੀ ਵਿੱਚ।
ਫਿਰ ਹੁਣ ਉਹਨਾਂ ਨੂੰ ਕੱਢਿਆ ਜਾ ਰਿਹਾ ਵਾ?
ਕੱਢਿਆ ਜਾ ਰਿਹਾ ਜੀ ਉਹਨਾਂ ਨੂੰ, ਵਿੱਚ ਮਰੇ ਨਿਕਲੀ ਜਾਂਦੇ ਨੇ ਜੀ ਸਾਰੀ। ਜਿਉਂਦਾ ਜਿਹੜਾ ਕੋਈ ਜਿਉਂਦਾ ਨਿਕਲਦਾ, ਕਿਸੇ ਦੀ ਲੱਤ ਵੱਢ ਰਹੀ ਹੈ ਜੀ, ਕਿਸੇ ਦਾ ਕੁਛ। ਜਿਹੜੇ ਕੜੀਆਂ ਵਾਲੇ ਤੇ ਸਭ ਟੁੱਟ ਗਏ, ਉਹਨਾਂ ਨੇ ਦੱਬ ਲਈ ਉੱਤੇ। ਕੋਈ ਭਾਂਡਾ ਵੀ ਨਹੀਂ ਬਚਿਆ ਜੀ ਉਹਦਾ, ਫੀਡ ਫੂਡ ਵਾਲਾ ਕੁਛ ਨਹੀਂ ਬਚਿਆ।
ਹੁਣ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਸਰਕਾਰ?
ਮੰਗ ਸਰਕਾਰ ਤੋਂ ਕਰਦੇ ਹਾਂ ਜੀ, ਸਾਨੂੰ ਮੁਆਵਜ਼ਾ ਮਿਲੇ ਜੀ। ਨਹੀਂ ਅੱਜ ਤੱਕ ਕਮਾ ਧਮਾ ਕੇ ਰਹਿ ਗਏ ਜੀ।
ठीक। सर, क्या नाम है आपका?
सर, मेरा नाम है कश्मीर सिंह।
कहाँ से आए हो आप?
सर, संगरूर से।
सर, क्या हुआ जो आज हादसा हुआ है?
ਸਰ, ਇਹਨਾਂ ਨੇ ਨਾ ਸਰ ਆਪਣੇ ਨਾਲ ਕੰਟਰੈਕਟ ਕੀਤਾ ਵੈਂਕੀ ਇੰਡੀਆ ਲਿਮਟਿਡ ਕੰਪਨੀ ਨਾਲ, ਚੂਚਾ ਪਾਇਆ ਹੋਇਆ ਜਿਹਨੇ ਆਪਣਾ 5000। ਤੇ ਸਵੇਰੇ ਸਰ ਹਨੇਰੀ ਤੂਫਾਨ ਬਹੁਤ ਜ਼ਿਆਦਾ ਆਇਆ, ਨਾਲ ਮੀਂਹ ਵੀ ਪਿਆ, ਉਹਦੇ ਨਾਲ ਸਰ ਇਹਨਾਂ ਦਾ ਸ਼ੈੱਡ ਡਿੱਗ ਗਿਆ। ਜਿਹਦੇ ਸ਼ੈੱਡ ਡਿੱਗਣ ਕਾਰਨ ਆਲਮੋਸਟ ਆਈਡੀਆ ਜਿਹਾ ਕਿ 2000 2500 ਦੇ ਵਿੱਚ ਜਾਨਵਰ ਇਹਨਾਂ ਦਾ ਮਰ ਗਿਆ। ਤੇ ਬਾਕੀ ਸਰ ਹੁਣ ਦੇਖੋ ਤੁਹਾਡੇ ਸਾਹਮਣੇ ਲੱਗੇ ਹੋਏ ਨੇ, ਇਹ ਕੱਢ ਰਹੇ ਨੇ। ਇਹ 'ਚ ਨੁਕਸਾਨ ਤੇ ਇਹਨਾਂ ਦਾ ਫਾਰਮ ਦਾ ਨੁਕਸਾਨ ਤੇ 4-5 ਲੱਖ ਰੁਪਏ ਹੈ ਹੀ ਹੈ। ਤੇ ਇਹਦੇ ਵਿੱਚ ਵੀ ਮੁਰਗੇ ਦਾ ਵੀ ਨੁਕਸਾਨ ਆ, ਲਗਭਗ ਆਲਮੋਸਟ ਮੰਨ ਕੇ ਚੱਲੋ 3-4 ਲੱਖ ਰੁਪਏ ਮੁਰਗੇ ਦਾ ਨੁਕਸਾਨ ਹੈ। ਤੇ ਬਸ ਇਹੀ ਹੈ ਕਿ ਹੁਣ ਦੇਖੋ ਹੁਣ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਇਹਨਾਂ ਦਾ ਥੋੜ੍ਹਾ ਜਿਹਾ ਦੇਖਿਆ ਜਾਵੇ, ਇਹਨਾਂ ਨੂੰ ਦਿੱਤਾ ਜਾਵੇ ਕੁਝ। ਹਾਂ।
ਹਾਂਜੀ, ਕੀ ਨਾਮ ਹੈ?
ਹਰਦੀਪ ਸਿੰਘ ਜੀ।
ਹਰਦੀਪ, ਕਿਹੜਾ ਪਿੰਡ ਹੈ ਤੇਰਾ, ਕੀ ਕਹਿਣਾ ਚਾਹੁੰਦਾ ਜਿਹੜਾ ਅੱਜ ਨੁਕਸਾਨ ਹੋਇਆ?
ਇਹ ਗੋਬਿੰਦਪੁਰਾ ਜਮਾਰ ਵਾਲਾ ਪਿੰਡ ਹੈ ਜੀ। ਮੇਰਾ ਘਰ ਉਰੇ ਨਜ਼ਦੀਕ ਇਹਨਾਂ ਦਾ, ਗਵਾਂਢੀ ਹਾਂ ਮੈਂ। ਅੱਜ ਭਾਰੀ ਮੀਂਹ ਆ ਗਿਆ ਤੇ ਤੇਜ਼ ਤੂਫਾਨ ਕਾਰਨ ਸਾਨੂੰ ਦੁਪਹਿਰੇ ਪਤਾ ਲੱਗਿਆ ਇਹਨਾਂ ਦੀ ਛੱਤ ਡਿੱਗੀ ਇਹ ਅੱਧੇ ਵਾਂਗੂ ਫਾਰਮ ਡਿੱਗਿਆ ਇਹ 100 ਫੁੱਟ ਵਾਂਗੂ, ਤੇ 2000 2500 ਇਹਨਾਂ ਦਾ ਚੂਚਾ ਮਰ ਗਿਆ ਜੀ ਤੇ 4-5 ਲੱਖ ਦਾ ਇਹਨਾਂ ਦਾ ਫਾਰਮ ਦਾ ਨੁਕਸਾਨ ਹੈ। ਭਾਂਡੇ ਭੂੰਡੇ, ਗਾਡਰ ਸਭ ਕੁਝ ਟੁੱਟ ਗਿਆ ਜੀ ਤੇ ਹੁਣ ਅਸੀਂ ਉਦੋਂ ਦੀ ਲੱਗ ਰਹੇ ਹਾਂ ਇਹਨਾਂ ਨਾਲ ਕੱਢਣ। ਜਿਹੜਾ ਕੋਈ ਬੱਚਾ ਜਿਉਂਦਾ ਹੁੰਦਾ, ਜ਼ਿਆਦਾਤਰ ਮਰੀ ਨਿਕਲ ਰਹੇ ਨੇ ਨੀਚੋਂ। ਨੁਕਸਾਨ ਬਹੁਤ ਜ਼ਿਆਦਾ ਜੀ ਇਹਨਾਂ ਦਾ, ਗਰੀਬ ਬੰਦੇ ਨੇ ਇਹ, ਬਸ ਕਾਂ ਕੰਮ ਕਰਕੇ ਖਾਂਦੇ ਨੇ ਆਪਦਾ। ਜ਼ਮੀਨ ਵੀ ਥੋੜ੍ਹੀ ਥੋੜ੍ਹੀ ਇਹਨਾਂ ਕੋਲੇ।
ਹੁਣ ਕੀ ਕਹਿਣਾ ਚਾਹੁੰਦਾ ਸਰਕਾਰ ਤੋਂ ਕੀ?
ਸਰਕਾਰ ਨੂੰ ਮੁਆਵਜ਼ਾ ਦੇਣਾ ਚਾਹੀਦਾ ਜੀ, ਬਾਂਹ ਫੜਨੀ ਚਾਹੀਦੀ ਇਹਨਾਂ ਦੀ। ਗਰੀਬ ਬੰਦੇ ਨੇ, ਪਹਿਲਾਂ ਵੀ ਕਿੱਲਾ ਕਿੱਲਾ ਕੁ ਜ਼ਮੀਨ ਦਾ ਇਹਨਾਂ ਕੋਲੇ, ਤਾਂ ਇਸੇ ਦੇ ਸਿਰ ਤੇ ਖਾਂਦੇ ਸੀ ਬਸ।
ਕਿੰਨਾ ਕੁ ਚੂਚਾ ਜਿਹੜਾ ਮਰ ਗਿਆ ਹੋਊਗਾ ਇਹਨਾਂ ਦਾ?
ਮਰ ਗਿਆ 2000 ਤੋਂ 2500 ਦੇ ਕਰੀਬ ਮਰਿਆ ਜੀ ਚੂਚਾ।
ਟੋਟਲ ਕਿੰਨਾ ਕੁ ਏਰੀਆ ਜਿਹੜਾ ਛੱਤਿਆ ਹੋਇਆ ਸੀ ਤੇ ਕਿੰਨਾ?
ਇਹ 200 ਫੁੱਟ ਏਰੀਆ ਛੱਤਿਆ ਹੋਇਆ ਸੀ ਤੇ 5000 ਚੂਚੇ ਦਾ ਫਾਰਮ ਸੀ। ਇਹ ਬੈਂਕਿੰਗ ਕੰਪਨੀ ਦੇ ਚੂਚੇ ਪਾਏ ਹੋਏ ਸੀ ਇਹ।